ਪਿੱਛੇ ਇੰਜਰੀ, ਹੈਡ ਇੰਜਰੀ ਹੈ ਪਿਛਲੇ ਪਾਸੇ, ਉੱਥੇ ਜ਼ਖਮ ਦੇ ਵਿੱਚੋਂ ਪੈਲੇਟਸ ਵੀ ਮਿਲੇ ਨੇ, ਯਾਨੀ ਕਿ ਜਿਹਨਾਂ ਨੂੰ ਕਹਿ ਸਕਦੇ ਕਿ ਛਰਰੇ ਵੀ ਮਿਲੇ ਨੇ। ਜਿਹੜਾ ਪੈਲੇਟ ਗਨ ਦੇ ਜਿਹੜੇ ਛਰਰੇ ਨੇ, ਇਹ ਸਾਡੇ ਕੋਲ ਇਸ ਵੇਲੇ ਇੱਕ ਨੰਬਰ ਜਿਹੜੇ ਛਰਰੇ ਨੇ ਪੈਲੇਟ ਗਨ ਦੇ। ਆਖਰ ਇਹ ਕਿਸ ਵੈਪਨ ਦਾ ਨਤੀਜਾ ਸੀ? ਜੇ ਬਾਰਾਂ ਬੋਰ ਦਾ ਨਤੀਜਾ ਹੈ ਤਾਂ ਬਾਰਾਂ ਬੋਰ ਜਿਹੜੀ ਹੈ ਉਹ ਸ਼ਾਰਟ ਰੇਂਜ ਦੀ ਗਨ ਹੈ। ਇੰਨੀ ਨਜ਼ਦੀਕ ਰੇਂਜ ਦੇ ਉੱਤੋਂ ਕਿਸ ਵਿਅਕਤੀ ਨੇ ਸ਼ੁਭਕਰਨ ਨੂੰ ਇਸ ਦੇ ਨਾਲ ਹਿੱਟ ਕੀਤਾ? ਖਨੌਰੀ ਬਾਰਡਰ ਦੇ ਉੱਤੇ ਕਿਸਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਪੋਸਟਮਾਰਟਮ ਹੋਣ ਉਪਰੰਤ ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ, ਕਈ ਤਰ੍ਹਾਂ ਦੀਆਂ ਅਫਵਾਹਾਂ ਦਾ ਬਾਜ਼ਾਰ ਵੀ ਗਰਮ ਹੈ। ਜਿਹੜੇ ਕਿਸਾਨ ਭਰਾ ਨੇ ਉਹ ਕਹਿੰਦੇ ਨੇ ਕਿ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਉਹ ਬਾਰਾਂ ਬੋਰ ਦੀ ਗੋਲੀ ਦੇ ਨਾਲ ਹੋਈ ਹੈ, ਤੇ ਕੁਝ ਕਹਿ ਰਹੇ ਨੇ ਕਿ ਸ਼ੁਭਕਰਨ ਦੀ ਮੌਤ ਜਿਹੜੀ ਹੈ ਉਹ ਪੈਲਟ ਗਨ ਦੇ ਨਾਲ ਹੋਈ ਹੈ। ਸੋ ਜਿਹੜੇ ਸਾਡੇ ਸੋਰਸਸ ਨੇ ਉਹਨਾਂ ਨੇ ਇਸ ਗੱਲ ਬਾਰੇ ਤਾਂ ਬੜਾ ਕਲੀਅਰ ਸੰਕੇਤ ਦਿੱਤੇ ਨੇ ਕਿ ਸ਼ੁਭਕਰਨ ਦੇ ਪੋਸਟਮਾਰਟਮ ਤੋਂ ਬਾਅਦ ਉਸ ਦੇ ਸਿਰ ਦੇ ਵਿੱਚੋਂ ਪਿਛਲੇ ਪਾਸੇ ਜਿਹੜੀ ਇੰਜਰੀ ਹੋਈ ਹੈ, ਸਿਰਫ ਸਿੰਗਲ ਇੰਜਰੀ ਹੈ, ਤੇ ਇੱਕ ਅੱਗੇ ਵੀ ਇੰਜਰੀ ਥੋੜੀ ਸੱਟ ਦਾ ਨਿਸ਼ਾਨ ਵੀ ਹੈ ਤੇ ਥੋੜਾ ਜਿਹਾ ਬੋਨ ਫ੍ਰੈਕਚਰ ਦੇ ਵੀ ਸੰਕੇਤ ਜਿਹੜੇ ਨੇ ਉਹ ਮਿਲੇ ਨੇ। ਪਰ ਜਿਹੜੀ ਪਿੱਛੇ ਇੰਜਰੀ, ਹੈਡ ਇੰਜਰੀ ਹੈ ਪਿਛਲੇ ਪਾਸੇ, ਉੱਥੇ ਜ਼ਖਮ ਦੇ ਵਿੱਚੋਂ ਪੈਲੇਟਸ ਵੀ ਮਿਲੇ ਨੇ, ਯਾਨੀ ਕਿ ਜਿਹਨਾਂ ਨੂੰ ਕਹਿ ਸਕਦੇ ਕਿ ਛਰਰੇ ਵੀ ਮਿਲੇ ਨੇ। ਹੁਣ ਇਹ ਜਿਹੜੇ ਛਰਰੇ ਨੇ ਇਹ ਕਿਸ ਕਿਸਮ ਦੇ ਨੇ? ਜਿਹੜੀ ਹਾਲੇ ਐਫ ਐਸ ਐਲ ਦੀ ਰਿਪੋਰਟ ਆਉਣੀ ਬਾਕੀ ਹੈ, ਫੋਰੈਂਸਿਕ ਸਾਇੰਸ ਲੈਬ ਦੇ ਵੱਲੋਂ ਇਹ ਰਿਪੋਰਟ ਹਾਲੇ ਬਾਕੀ ਆਉਣੀ, ਕਿਉਂਕਿ ਵਿਸਰਾ ਵਗੈਰਾ ਤੇ ਹੋਰ ਜਿਹੜਾ ਸਿਰ ਦੇ ਜਿਹੜੇ ਕੁਝ ਪਾਰਟਸ ਨੇ ਉਹ ਭੇਜੇ ਗਏ ਨੇ, ਜਿਹੜੇ ਸਿਰ ਦਾ ਕੁਝ ਗੁੱਦਾ ਵਗੈਰਾ ਜਾਂ ਜਿਹੜੇ ਉਹਦੇ ਵਿੱਚ ਮਾਸ ਦੇ ਨਾਲ ਜਿਹੜੇ ਲੋਥੜਿਆਂ ਦੇ ਨਾਲ ਸਣੇ ਹੋਏ ਜਿਹੜੇ ਪੈਲੇਟਸ ਵਗੈਰਾ ਨੇ, ਉਹ ਰਿਪੋਰਟ ਹਾਲੇ ਆਉਣੀ ਬਾਕੀ ਹੈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਪੈਲੇਟਸ ਗਨ ਦੀ, ਤੇ ਜਿਹੜੀ ਪੈਲੇਟਸ ਗਨ ਸੁਰੱਖਿਆ ਫੋਰਸਸ ਇਸਤੇਮਾਲ ਕਰਦੀਆਂ ਨੇ, ਜੰਮੂ ਕਸ਼ਮੀਰ ਦੇ ਵਿੱਚ ਪੈਲੇਟਸ ਗਨ ਦਾ ਇਸਤੇਮਾਲ ਹੋਇਆ ਸੀ ਤੇ ਉੱਥੇ ਕਈ ਲੋਕ ਅੰਨੇ ਵਗੈਰਾ ਹੋ ਗਏ ਸਨ, ਤੇ ਉਸ ਤੋਂ ਬਾਅਦ ਬਹੁਤ ਰੌਲਾ ਪਾਇਆ ਗਿਆ ਸੀ ਮਨੁੱਖੀ ਅਧਿਕਾਰ ਸੰਸਥਾਵਾਂ ਵੱਲੋਂ ਵੀ। ਉਹਨਾਂ ਨੇ ਬੜਾ ਕਲੀਅਰ ਇਸ ਗੱਲ ਦੇ ਉੱਤੇ ਬੈਨ ਲਾਉਣ ਬਾਰੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਪ੍ਰਦਰਸ਼ਨ ਵਗੈਰਾ ਵੀ ਹੋਏ ਸਨ, ਤੇ ਉਸ ਤੋਂ ਬਾਅਦ ਬੜਾ ਇਹਤਿਆਤ ਵਰਤੀ ਜਾਂਦੀ ਹੈ ਜੇ ਕਿਤੇ ਹਜੂਮ ਨੂੰ ਤਿੱਤਰ ਬਿੱਤਰ ਕਰਨ ਦੇ ਲਈ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਹੋਵੇ। ਜਿਹੜੀ ਪੈਲਟ ਗਨ ਹੈ, ਪੈਲਟ ਗਨ ਜਿਹੜੀ ਮੋਡੀਫਾਈਡ ਪੈਲਟ ਗਨ ਹੈ, ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਦੋ ਸੌ ਸੌ ਤੋਂ ਵੱਧ ਜਿਹੜੇ ਨੇ, ਸੌ ਦੇ ਕਰੀਬ, ਸੌ ਤੋਂ ਵੱਧ ਵੀ ਹੋ ਸਕਦੇ ਨੇ ਜਿਹੜੇ ਛਰਰੇ ਮੌਜੂਦ ਹੁੰਦੇ ਨੇ। ਨਾਰਮਲੀ ਜਿਹੜੀ ਪੈਲਟ ਗਨ ਹੈ, ਪੈਲਟ ਗਨ ਦਾ ਇਸਤੇਮਾਲ ਜ਼ਿਆਦਾਤਰ ਸ਼ਿਕਾਰ ਦੇ ਲਈ ਕੀਤਾ ਜਾਂਦਾ ਹੈ, ਜਿਵੇਂ ਕਿ ਆਪਾਂ ਅਕਸਰ ਸੁਣਦੇ ਹਾਂ ਕਿ ਤਿੱਤਰ ਮਾਰਨ ਵਾਲੀ ਬੰਦੂਕ। ਸੋ ਪੈਲਟ ਗਨ ਦੇ ਵਿੱਚ ਜਿਹੜੀ ਇਹ ਹੁੰਦੀ ਹੈ, ਇਹਦੇ ਵਿੱਚ ਇੱਕ ਛਰਰਾ ਹੁੰਦਾ, ਪਰ ਜਿਹੜੀ ਮੋਡੀਫਾਈਡ ਪੈਲਟ ਗਨ ਕਹਿ ਸਕਦੇ ਹਾਂ ਅਸੀਂ, ਇਸ ਦੇ ਵਿੱਚ ਜਿਹੜੇ ਛਰਰੇ ਨੇ ਉਹ ਸੌ ਜਾਂ ਸੌ ਤੋਂ ਵੱਧ ਹੋ ਸਕਦੇ ਨੇ। ਤੇ ਮੈਂ ਮੇਰੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਉਣ ਇੱਕ ਦ੍ਰਿਸ਼, ਜਿਹੜਾ ਪੈਲਟ ਗਨ ਦੇ ਜਿਹੜੇ ਛਰਰੇ ਨੇ, ਇਹ ਸਾਡੇ ਕੋਲ ਇਸ ਵੇਲੇ ਇੱਕ ਨੰਬਰ ਜਿਹੜੇ ਛਰਰੇ ਨੇ ਪੈਲਟ ਗਨ ਦੇ, ਇਹ ਇੱਕ ਨੰਬਰ ਗਨ ਦੇ ਛਰਰੇ ਨੇ। ਸੋ ਇਹ ਅੱਗੋਂ ਥੋੜੇ ਜਿਹੇ ਤਿੱਖੇ ਹੁੰਦੇ ਨੇ।
ਤਿਕੋਨੇ ਜਿਹੇ, ਤਿੱਖੇ ਜਿਹੇ ਤੇ ਥੱਲਿਓਂ ਬਿਲਕੁਲ ਚੌੜਾਈ ਦੇ ਵਿੱਚ ਚੌੜਾਈ ਦੇ ਵਿੱਚ ਹੁੰਦੇ ਨੇ ਜਿੱਥੋਂ ਇਹ ਜਿੱਥੇ ਇਹ ਹਿੱਟ ਹੁੰਦਾ ਤੇ ਇਹ ਅੱਗੇ ਤਿੱਖੇ ਨੇ। ਜਿਹੜੀਆਂ ਪੈਲੇਟਸ ਗਨ ਦੇ ਵਿੱਚ ਇਹ ਵੀ ਹੋ ਸਕਦਾ ਕਿ ਰਾਊਂਡ ਗੋਲ ਜਿਹੜੇ ਨੇ ਉਹ ਵੀ ਛਰਰੇ ਹੋਣ, ਜਿਵੇਂ ਸਾਈਕਲ ਦੀਆਂ ਗੋਲੀਆਂ ਹੁੰਦੀਆਂ ਨੇ, ਸੋ ਇਸ ਤਰ੍ਹਾਂ ਦੇ ਛਰਰੇ ਵੀ ਹੁੰਦੇ ਨੇ। ਹੁਣ ਗੱਲ ਕਰੀਏ ਬਾਰਾਂ ਬੋਰ ਦੀ, ਜਿਵੇਂ ਕਿਸਾਨ ਭਰਾ ਕਹਿ ਰਹੇ ਨੇ ਕਿ ਬਾਰਾਂ ਬੋਰ ਦੀ, ਤਾਂ ਨਾਰਮਲੀ ਜਿਹੜੀ ਬਾਰਾਂ ਬੋਰ ਗਨ ਹੈ ਇਸ ਦਾ ਇਸਤੇਮਾਲ ਬਹੁਤ ਮਤਲਬ ਨਾ ਮਾਤਰ ਹੋ ਸਕਦਾ ਹੋ ਸਕਦਾ ਹੋਵੇ ਸੁਰੱਖਿਆ ਬਲਾਂ ਵੱਲੋਂ, ਪਰ ਜਿਹੜੀ ਨਾਰਮਲੀ ਇਹ ਸਰਕਾਰੀ ਰਫਾ ਜਿਹੜੀ ਰਾਈਫਲ ਦੇ ਤੌਰ ਦੇ ਉੱਤੇ ਨਹੀਂ ਇਸਤੇਮਾਲ ਕੀਤੀ ਜਾਂਦੀ। ਇਹ ਵੀ ਸ਼ਿਕਾਰ ਦੇ ਤੌਰ ਤੇ ਵੀ ਜੇ ਇਸਤੇਮਾਲ ਕੀਤੀ ਜਾਂਦੀ ਹੈ ਤਾਂ ਇਹਦੀ ਵੈਸੇ ਜਿਹੜੀ ਇਹਦੀ ਰੇਂਜ ਹੈ ਇਹ ਬਹੁਤ ਘੱਟ ਹੁੰਦੀ ਹੈ। ਇਹ ਸ਼ਾਰਟ ਰੇਂਜ ਦੀ ਰਾਈਫਲ ਹੁੰਦੀ ਹੈ ਬਾਰਾਂ ਬੋਰ, ਤੇ ਬਾਰਾਂ ਬੋਰ ਦੀ ਗਨ ਦੀ ਜਿਹੜੀ ਰੇਂਜ ਹੈ ਉਹਦੇ ਕਾਰਤੂਸ ਜਿਹੜਾ ਹੈ ਉਹਦੇ ਮੁਤਾਬਕ ਹੁੰਦੀ ਹੈ, ਜਿਵੇਂ ਕਿ ਇੱਕ ਨੰਬਰ ਤੋਂ ਲੈ ਕੇ ਦੋ ਨੰਬਰ ਕਾਰਤੂਸ, ਤਿੰਨ ਨੰਬਰ ਕਾਰਤੂਸ, ਚਾਰ ਨੰਬਰ ਕਾਰਤੂਸ, ਤੇ ਜਿਉਂ-ਜਿਉਂ ਜਿਹੜੇ ਕਾਰਤੂਸ ਨੇ ਉਹ ਜਿਉਂ-ਜਿਉਂ ਉਹਨਾਂ ਦਾ ਨੰਬਰ ਵੱਧਦਾ ਜਾਏਗਾ ਤਿਉਂ-ਤਿਉਂ ਜਿਹੜੇ ਪੈਲੇਟਸ ਨੇ ਯਾਨੀ ਕਿ ਛਰਰੇ ਨੇ ਉਹਨਾਂ ਦੀ ਜਿਹੜੀ ਮਾਤਰਾ ਵੱਧਦੀ ਜਾਊਗੀ ਤੇ ਉਹਨਾਂ ਦਾ ਸਾਈਜ਼ ਘਟਦਾ ਜਾਊਗਾ। ਮੈਂ ਮੇਰੇ ਕੈਮਰਾਮੈਨ ਨੂੰ ਕਹਾਂਗਾ ਜਰਾ ਦਿਖਾਉਣ। ਇਹ ਜਿਹੜਾ ਸਾਡੇ ਕੋਲ ਇਹ ਬਰੀਕ ਨੇ ਪੈਲੇਟਸ, ਥੋੜਾ ਥੋੜਾ ਇਹ ਸਾਈਕਲ ਦੀਆਂ ਗੋਲੀਆਂ ਦੇ ਨਾਲ ਮਿਲਦੇ ਜੁਲਦੇ ਨੇ, ਹਾਲਾਂਕਿ ਇਹ ਇਸ ਸਫਾਈ ਦੇ ਨਾਲ ਗੋਲਾਈ ਵਿੱਚ ਨਹੀਂ ਹੁੰਦੇ। ਇਹ ਦੋ ਨੰਬਰ ਦੇ ਨੇ ਤੇ ਇਸ ਤੋਂ ਪਹਿਲਾਂ ਜਿਹੜਾ ਇੱਕ ਨੰਬਰ ਹੈ। ਅੱਜ ਕੱਲ੍ਹ ਵੈਸੇ ਇੱਕ ਨੰਬਰ ਦੇ ਕਾਰਤੂਸ ਹੀ ਜ਼ਿਆਦਾ ਆ ਰਹੇ ਨੇ ਕਿਉਂਕਿ ਮੈਨੂਫੈਕਚਰਿੰਗ ਬੜੀ ਘਟੀ ਹੋਈ ਹੈ ਪਿੱਛੋਂ। ਇਹ ਜਿਹੜੇ ਨੇ ਇਹ ਪੈਲੇਟਸ ਨੇ ਜਿਹੜੇ ਇਹ ਇੱਕ ਨੰਬਰ ਦੇ ਨੇ, ਥੋੜੇ ਜਿਹੇ ਮੋਟਾਈ ਦੇ ਵਿੱਚ ਨੇ। ਜਿਹੜੇ ਬਕ ਸ਼ਾਟ ਹੁੰਦੇ ਨੇ, ਬਕ ਸ਼ਾਟ ਦੀ ਰੇਂਜ ਹੈ ਉਹ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ ਤੇ ਉਹਦੇ ਵਿੱਚ ਕਾਰਤੂਸ ਵੀ ਜਿਹੜੇ ਨੇ ਉਹ ਘੱਟ ਹੁੰਦੇ ਨੇ। ਸੋ ਕੁੱਲ ਮਿਲਾ ਕੇ ਇਹ ਜਾਂਚ ਦਾ ਵਿਸ਼ਾ ਹੈ, ਏਜੰਸੀਆਂ ਦੀ ਜਾਂਚ ਦਾ ਵਿਸ਼ਾ ਹੈ। ਇਹਦੇ ਬਾਰੇ ਹਾਲੇ ਅਧਿਕਾਰਿਕ ਤੌਰ ਦੇ ਉੱਤੇ ਕੁਝ ਨਹੀਂ ਕਿਹਾ ਗਿਆ ਕਿ ਆਖਰ ਇਹ ਕਿਸ ਵੈਪਨ ਦਾ ਨਤੀਜਾ ਸੀ। ਜੇ ਬਾਰਾਂ ਬੋਰ ਦਾ ਨਤੀਜਾ ਹੈ ਤਾਂ ਬਾਰਾਂ ਬੋਰ ਜਿਹੜੀ ਹੈ ਉਹ ਸ਼ਾਰਟ ਰੇਂਜ ਦੀ ਗਨ ਹੈ ਤੇ ਕੁਝ ਕੁ ਮੀਟਰ ਦੀ ਅਸੀਂ ਗੱਲ ਕਰ ਸਕਦੇ ਹਾਂ ਕਿ ਜਦ ਕਿ ਹਰਿਆਣਾ ਵਾਲੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਹਰਿਆਣਾ ਦੀ ਜਿਹੜੀ ਪੁਲਿਸ ਹੈ ਜਾਂ ਪੈਰਾਮਿਲਟਰੀ ਫੋਰਸਸ ਨੇ ਖਨੌਰੀ ਤੇ ਹਰਿਆਣਾ ਵਾਲੇ ਪਾਸੇ, ਉਹ ਕਾਫੀ ਦੂਰੀ ਦੇ ਉੱਤੇ ਨੇ, ਤਕਰੀਬਨ ਸੱਤ ਸੌ ਗਜ ਤੋਂ ਦੇ ਨਜ਼ਦੀਕ ਉਹਨਾਂ ਦੀ ਦੂਰੀ ਹੈ। ਸੋ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਪੈਲੇਟ ਗਨ ਇਸਤੇਮਾਲ ਹੋਈ ਤਾਂ ਉਹ ਕਿੰਨਾ ਹਾਲਾਤਾਂ ਵਿੱਚ ਕਿਸ ਨੇ ਕੀਤੀ, ਤੇ ਜੇ ਬਾਰਾਂ ਬੋਰ ਦੀ ਗੋਲੀ ਦੇ ਨਾਲ ਸ਼ੁਭਕਰਨ ਨੂੰ ਹਿੱਟ ਕੀਤਾ ਗਿਆ ਤਾਂ ਇੰਨੀ ਨਜ਼ਦੀਕ ਰੇਂਜ ਦੇ ਉੱਤੋਂ ਕਿਸ ਵਿਅਕਤੀ ਨੇ ਸ਼ੁਭਕਰਨ ਨੂੰ ਇਸ ਦੇ ਨਾਲ ਹਿੱਟ ਕੀਤਾ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਤੇ ਨਜ਼ਰ ਬਣਾਏ ਰੱਖਾਂਗੇ ਇਸ ਸਾਰੇ ਘਟਨਾਕ੍ਰਮ ਦੀ ਰਿਪੋਰਟ ਦੇ ਉੱਤੇ। ਪ੍ਰਵੀਨ ਕੋਮਲ, ਡੇਲੀ ਪੋਸਟ ਦੇ ਲਈ, ਪੰਜਾਬ ਹਰਿਆਣਾ ਹਿਮਾਚਲ, ਪਟਿਆਲਾ ਤੋਂ।